ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕੈਮਰਿਕ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਸ਼ਰਟ ਦੇ ਨਾਲ ਬਹੁਤ ਹੀ ਪਿਆਰੇ ਸੂਟ ਆਏ ਨੇ। ਇਹ ਥੋੜ੍ਹੇ ਸੂਟ ਇੱਧਰ ਉੱਧਰ ਅੱਗੇ ਪਿੱਛੇ ਹੋ ਗਏ ਨੇ, ਕਢਾਈਆਂ ਵਾਲੇ ਵੀ ਹੈਗੀਆਂ ਨੇ, ਕੁਝ ਪ੍ਰਿੰਟਡ ਆਉਣਗੀਆਂ। ਕੋਸ਼ਿਸ਼ ਕਰਾਂਗੀ ਕਿ ਸਾਰਿਆਂ ਦੀ ਡਿਟੇਲ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 6239245750 ਐਡ ਕੀਤਾ ਹੋਇਆ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਸ ਵੀ ਸੂਟ ਦੇ ਬਾਰੇ ਤੁਸੀਂ ਅਗਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਜਿਸ ਦੀ ਇੱਥੇ ਡਿਟੇਲ ਨਹੀਂ ਪਤਾ ਚੱਲੇਗੀ। ਇਹ 1000 ਰੁਪਏ ਦੇ ਵਿੱਚ ਕਢਾਈਆਂ ਵਾਲੇ ਸੂਟ ਆਏ ਨੇ। ਬਾਟਮ ਜਿਹੜਾ ਹੈ ਕਿ ਚਿਕਨਕਾਰੀ ਵਰਕ ਵਾਲਾ ਆਏਗਾ, ਦੁਪੱਟਾ ਕੋਟਾ ਡੋਰੀਆ ਦਾ ਆਏਗਾ। 1000 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਨੇ। ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ ਬਾਟਮ ਪਲੇਨ ਆਏਗਾ, ਦੁਪੱਟਾ ਜਿਹੜਾ ਉੱਤੇ ਇੱਕ ਤਾਂ ਕੱਟ ਵਰਕ ਹੋਇਆ, ਮਸਲੀਨ ਦਾ ਦੁਪੱਟਾ ਆਏਗਾ। ਸ਼ਰਟ ਜਿਹੜੀ ਪਿਓਰ ਕੈਮਰਿਕ ਕਾਟਨ ਦੀ ਆਏਗੀ, ਡਿਸਚਾਰਜ ਪ੍ਰਿੰਟ ਦੇ ਨਾਲ ਦੁਪੱਟਾ ਮਸਲੀਨ ਕਾਟਨ ਦਾ ਆਏਗਾ, ਡਿਜ਼ਾਈਨਰ ਦੁਪੱਟਾ, ਪੈਚ ਵਰਕ ਹੋਇਆ, ਲੈਸ ਲੱਗੀ ਹੈ ਸਾਈਡਾਂ ਤੇ। 680 ਰੁਪਏ ਦਾ ਰੇਟ ਹੈ। ਬਾਟਮ ਜਿਹੜਾ ਪਲੇਨ ਆਏਗਾ ਕੈਮਰਿਕ ਕਾਟਨ ਦਾ, 2.5 ਮੀਟਰ ਦਾ ਟੋਟਲ, 680 ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਕੋਈ ਵੀ ਐਕਸਟਰਾ ਚਾਰਜਸ ਜਿਹੜੇ ਆਲ ਓਵਰ ਇੰਡੀਆ ਅਗਰ ਇਹਨਾਂ ਸੂਟਾਂ ਵਿੱਚ ਤੁਸੀਂ ਸੂਟ ਆਰਡਰ ਕਰਦੇ ਹੋ ਤਾਂ ਨਹੀਂ ਲੱਗਣਗੇ। ਸਾਰਿਆਂ ਹੀ ਸੂਟਾਂ ਜਿਹੜੇ ਫ੍ਰੀ ਸ਼ਿਪਿੰਗ ਚਾਰਜਸ ਵਾਲੀਆਂ ਆਫਰਾਂ ਨੇ, ਮੋਸਟਲੀ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਨੇ। ਇਹਦੇ ਵਿੱਚ ਤੁਹਾਨੂੰ ਪ੍ਰਿੰਟਡ ਸ਼ਰਟ ਮਿਲੇਗੀ, ਬਾਟਮ ਪਲੇਨ ਮਿਲੇਗਾ, ਦੁਪੱਟਾ ਮਸਲੀਨ ਦਾ ਮਿਲੇਗਾ ਤੇ ਮਸਲੀਨ ਦੇ ਦੁਪੱਟੇ ਦੇ ਨਾਲ ਲੈਸ ਲੱਗੀ ਹੈ ਵਾਈਟ ਕਲਰ ਦੀ ਚਾਰੋਂ ਸਾਈਡਾਂ ਤੇ, ਕੁਛ ਤੇ ਛੋਟੀ ਛੋਟੀ ਲੈਸ ਲੱਗੀ, ਕੁਛ ਤੇ ਥੋੜ੍ਹੀ ਵੱਡੀ ਲੱਗੀ ਹੈ ਤੇ ਬਾਕੀ ਪੈਚ ਵਰਕ ਹੋਇਆ ਦੁਪੱਟੇ ਦੇ ਨਾਲ ਦੀ ਨਾਲ। 680 ਦੇ ਵਿੱਚ ਸ਼ਰਟ ਪਿਓਰ ਸਲੱਬ ਕਾਟਨ ਦੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਨਾਲ ਆਈ ਹੈ। ਬਾਟਮ ਪਿਓਰ ਕੈਮਰਿਕ ਕਾਟਨ ਦਾ ਆਇਆ, ਪਲੇਨ ਬਾਟਮ ਹੈ, ਦੁਪੱਟਾ ਕੋਟਾ ਚੈੱਕ ਵਿੱਚ ਆਏਗਾ, ਪੈਚ ਵਰਕ ਹੋਇਆ, ਫੋਰ ਸਾਈਡਾਂ ਤੇ ਲੈਸ ਲੱਗੀ ਹੈ, ਵਾਈਟ ਕਲਰ ਦੀ ਲੈਸ ਲੱਗੀ ਹੈ। ਜਿਹੜਾ ਬਾਟਮ ਹੈ ਉਹ ਵੀ ਵਾਈਟ ਕਲਰ ਦਾ ਤੇ ਸ਼ਰਟ ਜਿਹੜੀ ਹੈ ਉਹ ਵਾਈਟ ਦੇ ਨਾਲ ਇੱਕ ਹੋਰ ਕੰਟਰਾਸਟ ਕੀਤਾ ਗਿਆ। 680 ਇਹਦਾ ਰੇਟ ਹੈ। ਇਹਦੇ ਵੀ ਜਿਹੜੇ ਸ਼ਿਪਿੰਗ ਚਾਰਜਸ ਨੇ ਉਹ ਫ੍ਰੀ ਨੇ, ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਜਿਹੜਾ ਸੂਟ ਹੈ ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਆਰਡਰ ਕਰਦੇ ਹੋ ਤੇ ਇਹੀ ਰੇਟ 680 ਦੇ ਨਾਲ ਹੀ ਤੁਹਾਡੇ ਘਰ ਤੱਕ ਪਹੁੰਚੇਗਾ। ਰੰਗ ਜਿਹੜੇ ਇਹਦੇ ਵਿੱਚ ਲਗਭਗ 20 ਨੇ ਤੇ ਸਾਰੇ ਹੀ ਰੰਗ ਫਿਲਹਾਲ ਅਵੇਲੇਬਲ ਨੇ। ਸਿਰਫ ਤੇ ਸਿਰਫ 680 ਰੁਪਏ ਰੇਟ ਹੈ ਇਹਦਾ, ਫ੍ਰੀ ਸ਼ਿਪਿੰਗ ਚਾਰਜਸ ਹੈ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ, ਕੋਟਾ ਡੋਰੀਆ ਚੈੱਕ ਵਾਲਾ ਦੁਪੱਟਾ, ਪੈਚ ਵਰਕ ਹੋਇਆ, ਗਰਮੀਆਂ ਲਈ ਸਪੈਸ਼ਲ ਹੈ, ਸਮਰ ਸਪੈਸ਼ਲ ਕਲੈਕਸ਼ਨਾਂ ਨੇ ਜਿਹੜੀਆਂ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ। 780 ਦੇ ਵਿੱਚ ਦੋ ਸਾਈਡਾਂ ਤੇ ਜਿਹੜਾ ਪੈਚ ਵਰਕ ਹੋਇਆ, ਦੁਪੱਟੇ ਤੇ ਕੱਟ ਵਰਕ ਨਾਲ ਐਮਬ੍ਰੋਇਡਰੀ ਹੋਈ ਹੈ, ਕੋਟਾ ਡੋਰੀਆ ਦਾ ਦੁਪੱਟਾ, ਸ਼ਰਟ ਕੈਮਰਿਕ ਕਾਟਨ ਦੀ ਹੈ, ਬਾਟਮ ਜਿਹੜਾ ਕਾਟਨ ਦਾ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ। ਰੰਗ ਜਿਹੜੇ ਇਹਦੇ ਵਿੱਚ 20 ਤੋਂ ਉੱਪਰ ਹੈਗੇ ਨੇ ਤੇ ਬਾਕੀ ਅਗਰ ਇਹਨਾਂ ਦੇ ਬਾਰੇ ਤੁਸੀਂ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ ਹੋਇਆ। ਸਾਰਿਆਂ ਸੂਟਾਂ ਤੇ ਜਿਹੜੇ ਸ਼ਿਪਿੰਗ ਚਾਰਜਸ ਹੈ ਬਿਲਕੁਲ ਫ੍ਰੀ ਨੇ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਇਹਨਾਂ ਸੂਟਾਂ 'ਚੋਂ ਆਰਡਰ ਕਰਦੇ ਹੋ, ਤੁਹਾਡੇ ਘਰ ਤੱਕ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਪਹੁੰਚਣਗੇ। ਰੇਟ ਮੈਂ ਸਭ ਦਾ ਦੱਸ ਦਿੱਤਾ। ਬਾਕੀ ਅਗਰ ਕਿਸੇ ਦੀ ਵੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਸਕਰੀਨਸ਼ਾਟ ਦੇ ਨਾਲ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.